ਬਾਈ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ 3-4 ਮਹੀਨੇ ਪਹਿਲਾਂ ਬਈ ਆਪਾਂ ਇੱਕ ਵੀਡੀਓ ਬਣਾਈ ਸੀ ਜਿਹਦੇ ਵਿੱਚ ਆਪਾਂ ਗੜੀਰੇ ਦੇ ਉੱਤੇ ਗ੍ਰਾਈਂਡਰ ਨੂੰ ਲਾਇਆ ਸੀ। ਗ੍ਰਾਈਂਡਰ ਤੇ ਲੱਗਾ ਹੋਇਆ ਸੀ ਪੱਖਾ ਤੇ ਉਹਦੇ ਨਾਲ ਆਪਾਂ ਨਾ ਗੜੀਰੇ ਨੂੰ ਭਜਾਇਆ ਸੀਗਾ, ਯਾਨੀ ਕਿ ਹਵਾ ਦੇ ਥਰੂ ਗੜੀਰੇ ਨੂੰ ਆਪਾਂ ਸੜਕ ਤੇ ਭਜਾਇਆ ਸੀ। ਅੱਜ ਆਪਾਂ ਬਈ ਤਿਆਰ ਕਰਨੀ ਹੈ ਗ੍ਰਾਈਂਡਰ ਤੋਂ ਘਾਹ ਕੱਟਣ ਵਾਲੀ ਮਸ਼ੀਨ, ਤੇ ਉਹਦੇ ਵਾਸਤੇ ਆਪਾਂ ਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਸਿਰਫ ਗ੍ਰਾਈਂਡਰ ਚਾਹੀਦਾ ਤੇ ਦੂਜਾ ਆਪਾਂ ਨੂੰ ਤਾਰ ਚਾਹੀਦੀ ਹੈ। ਇਹ ਸਕੂਟਰ ਦੇ ਕਲੱਚ ਦੀ ਤਾਰ ਹੈ ਤੇ ਦੋਨਾਂ ਸਾਈਡ ਤੇ ਨਾ ਮੈਂ ਬੈਲਟ ਲਾ ਲਿਆ ਤਾਂ ਕਿ ਜਿਹੜੇ ਜਦੋਂ ਮੰਨ ਲਓ ਆਪਾਂ ਇਹਨੂੰ ਗ੍ਰਾਈਂਡਰ ਤੇ ਚਲਾਵਾਂਗੇ, ਘਾਹ ਵੱਢਾਂਗੇ, ਤਾਂ ਇਹਦੇ ਜਿਹੜੇ ਜੋੜ ਖੁੱਲਣ ਨਾ, ਯਾਨੀ ਕਿ ਇਕੱਲੀ ਇਕੱਲੀ ਤਾਰ ਨਾ ਹੋ ਜੇ, ਐਂ ਬਸ ਮੋਟੀ ਤਾਰ ਹੀ ਰਹਿਣੀ ਚਾਹੀਦੀ ਹੈ। ਤੇ ਆਪਾਂ ਨੂੰ ਇੱਕ ਤੀਜੀ ਚੀਜ਼ ਵੀ ਚਾਹੀਦੀ ਆ, ਉਹ ਹੈਗਾ ਇਸ ਗ੍ਰਾਈਂਡਰ ਦਾ ਫਰੇਮ। ਉਹ ਵੀ ਮੈਂ ਤਿਆਰ ਕਰ ਰੱਖਿਆ, ਉਹ ਮੈਂ ਤੁਹਾਨੂੰ ਦਿਖਾਉਣਾ ਹੈ। ਆਹ ਤੁਸੀਂ ਦੇਖ ਸਕਦੇ ਆ ਬਈ, ਆਹ ਜਿਹੜਾ ਫਰੇਮ ਹੈ ਇਹ ਸਪੈਸ਼ਲ ਆਪਾਂ ਗ੍ਰਾਈਂਡਰ ਲਈ ਤਿਆਰ ਕੀਤਾ ਹੈ। ਇਸ ਤਰੀਕੇ ਨਾਲ ਬਸ ਗ੍ਰਾਈਂਡਰ ਤੇ ਲੱਗੂਗਾ। ਵੈਸੇ ਤੁਹਾਨੂੰ ਦਿਖਾ ਰਿਹਾ, ਆਪਾਂ ਇਹਨੂੰ ਲਾਵਾਂਗੇ ਜਦੋਂ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਨਾਲ ਇਹਨੂੰ ਕੱਸ ਲੈਣਾ। ਬਸ ਆਹੀ ਸਿੰਪਲ ਜਿਹਾ ਬਈ ਜੁਗਾੜ ਆਪਾਂ ਬਣਾਇਆ, ਇਹਨੂੰ ਆਪਾਂ ਗ੍ਰਾਈਂਡਰ ਤੇ ਕੱਸ ਲੈਣਾ ਤੇ ਆਪਣਾ ਜਿਹੜਾ ਮੁੱਠਾ ਜਾਣੀ ਕਿ ਹੈਂਡਲ ਆ ਉਹ ਤਿਆਰ ਹੋ ਜਾਊਗਾ। ਗ੍ਰਾਈਂਡਰ ਦੀ ਸੁੱਚ ਨੱਪਣੀ ਹੈ ਤੇ ਆ ਤਾਰ ਲੱਗੀ ਹੋਊਗੀ, ਇਹ ਘੁੰਮੂਗਾ ਤੇ ਆਪਾਂ ਜਦੋਂ ਘਾਹ ਦੇ ਨੇੜੇ ਲੈ ਕੇ ਜਾਵਾਂਗੇ ਤੇ ਘਾਹ ਵੱਢਿਆ ਜਾਊਗਾ। ਉਹ ਕਿਸ ਤਰੀਕੇ ਨਾਲ ਕੰਮ ਕਰਦਾ ਅੱਗੇ ਤੁਸੀਂ ਦੇਖੋਗੇ। ਤੇ ਚਲੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਚਲਾਉਣ ਵਾਸਤੇ ਰੈਡੀ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆਪਣਾ ਗ੍ਰਾਈਂਡਰ ਆ ਉਹ ਘਾਹ ਕੱਟਣ ਲਈ ਬਿਲਕੁਲ ਰੈਡੀ ਹੋ ਗਿਆ। ਤੇ ਤੁਸੀਂ ਇਹ ਵੀ ਦੇਖ ਲਿਆ ਵੀ ਜਿਹੜਾ ਗ੍ਰਾਈਂਡਰ ਦਾ ਜਿਹੜਾ ਕੰਮ ਆ ਉਹ ਇੰਨਾ ਜ਼ਿਆਦਾ ਹੈ ਨਹੀਂਗਾ। ਜਿਹੜੀ ਤਾਰ ਆ ਉਹ ਆਸਾਨੀ ਦੇ ਨਾਲ ਆਪਾਂ ਮੂਹਰੇ ਲਾ ਲਈ ਹੈ ਤੇ ਜਿਹੜਾ ਫਰੇਮ ਆ ਦੇਖੋ ਕਿੰਨਾ ਵਧੀਆ ਬਣਿਆ। ਤੇ ਜਿਹੜਾ ਗ੍ਰਾਈਂਡਰ ਆ ਇਹਦੇ ਵਿੱਚ ਬਿਲਕੁਲ ਵੀ ਨਹੀਂ ਹਿਲਦਾ, ਯਾਨੀ ਕਿ ਜਿਹੜੇ ਮੈਂ ਨਟ ਕਸੇ ਨਾ ਉਹ ਵੀ ਸਿੰਪਲ ਕਸਿਆ ਪਲਾਸ ਦੇ ਨਾਲ। ਜਿਹੜਾ ਫਰੇਮ ਹੈ ਕਹਿਣ ਦਾ ਮਤਲਬ ਬਹੁਤ ਵਧੀਆ ਬਣਿਆ। ਬਸ ਹੁਣ ਆਪਾਂ ਇਹ ਦੇਖਣਾ ਬਈ ਇਹ ਘਾਹ ਨੂੰ ਕੱਟਦਾ ਕਿ ਨਹੀਂ। ਤੇ ਬਾਕੀ ਤੁਸੀਂ ਦੇਖੋ ਜਦੋਂ ਆਪਾਂ ਘਾਹ ਨੂੰ ਕੱਟਾਂਗੇ ਤੇ ਜਿਹੜੀ ਮੇਰੀ ਇਹਦੇ ਨਾਲ ਦੂਰੀ ਰਹੂਗੀ, ਇੰਨੀ ਦੂਰੀ ਬਣੀ ਰਹੂਗੀ। ਜਿਹੜਾ ਆਪਾਂ ਘਾਹ ਕੱਟਾਂਗੇ ਇੰਨੀ ਦੂਰ ਰੱਖ ਕੇ ਇਹਨੂੰ ਕੱਟ ਸਕਦੇ ਹਾਂ, ਯਾਨੀ ਕਿ ਮੈਨੂੰ ਕੋਈ ਖਤਰਾ ਨਹੀਂ ਰਹੂਗਾ, ਇਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਤੇ ਚਲੋ ਹੁਣ ਆਪਾਂ ਇਹਦੇ ਨਾਲ ਘਾਹ ਕੱਟ ਕੇ ਦੇਖਦੇ ਹਾਂ ਕਿ ਕਿੰਨਾ ਵਧੀਆ ਕੰਮ ਕਰਦਾ।
ਤੁਸੀਂ ਦੇਖਿਆ ਬਈ ਆਪਣਾ ਜਿਹੜਾ ਜੁਗਾੜ ਹੈ ਕਿੰਨਾ ਵਧੀਆ ਕੰਮ ਕਰਦਾ। ਬਸ ਪ੍ਰੋਬਲਮ ਉੱਥੇ ਆਉਂਦੀ ਹੈ ਬਾਈ, ਜਿਹੜੀ ਗ੍ਰਾਈਂਡਰ ਨੂੰ ਹਵਾ ਮਿਲਦੀ ਆ ਉਸ ਜਗ੍ਹਾ ਤੋਂ ਬਹੁਤ ਸਾਰਾ ਘਾਹ ਜਿਹੜਾ ਅੰਦਰ ਲੰਘਣ ਦੀ ਕੋਸ਼ਿਸ਼ ਕਰਦਾ। ਤੁਸੀਂ ਇਹ ਵੀਡੀਓ ਵਿੱਚ ਨਹੀਂ ਦੇਖਿਆ ਤਾਂ ਇੱਕ ਕਲਿੱਪ ਲਾ ਦਿੰਦਾ, ਤੁਸੀਂ ਦੇਖੋ ਜਿਹੜਾ ਸੁੱਕਾ ਘਾਹ ਉਹ ਕਿੰਨੀ ਕੋਸ਼ਿਸ਼ ਕਰ ਰਿਹਾ, ਯਾਨੀ ਕਿ ਕਿੰਨਾ ਜ਼ਿਆਦਾ ਲੱਗ ਰਿਹਾ ਇੱਥੇ। ਤੇ ਬਈ ਆਪਣੇ ਗ੍ਰਾਈਂਡਰ ਖਰਾਬ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਸਕਦੇ ਆ। ਬਸ ਇਸ ਜੁਗਾੜ ਨੂੰ ਬਾਈ ਮੈਂ ਬਣਾ ਕੇ ਦੇਖਣਾ ਸੀਗਾ ਕੀ ਇਹ ਕੰਮ ਕਰਦਾ ਕਿ ਨਹੀਂ, ਬਸ ਉਹੀ ਤੁਹਾਨੂੰ ਦਿਖਾਉਣਾ ਸੀਗਾ, ਬਾਕੀ ਮੈਂ ਚੈੱਕ ਕਰਨਾ ਸੀਗਾ। ਤੇ ਤੁਸੀਂ ਦੇਖ ਸਕਦੇ ਆ ਬਈ ਜਿਹੜੀ ਆਪਾਂ ਤਾਰ ਸ਼ੁਰੂ ਵਿੱਚ ਲਾਈ ਸੀ ਗ੍ਰਾਈਂਡਰ ਤੇ, ਉਹਦਾ ਆਹ ਹਾਲ ਹੋ ਗਿਆ ਬਾਈ। ਇਹ ਤਾਰ ਬਾਈ ਪਹਿਲਾਂ ਮੈਂ ਇਹਦੇ ਜਿਹੜੇ ਦੋਨੇ ਸਿਰੇ ਮੈਂ ਵੈਲਡ ਕਰ ਲਏ ਸੀਗੇ ਤਾਂ ਕਿ ਇਹ ਖੁੱਲਣ ਨਾ, ਫਿਰ ਵੀ ਬਾਈ ਜ਼ੋਰ ਲੱਗਦਾ ਤੇ ਜ਼ੋਰ ਲੱਗਣ ਕਰਕੇ ਖੁੱਲ ਚੁੱਕੇ ਆ। ਤੇ ਬਾਈ ਇੱਕ ਹੋਰ ਤੁਹਾਨੂੰ ਗੱਲ ਕਹਿਣਾ ਚਾਹੂੰਗਾ ਲਾਸਟ ਵਿੱਚ, ਇਸ ਜੁਗਾੜ ਤੇ ਕੋਈ ਮੇਰਾ ਵੀਰ ਕੰਮ ਨਾ ਕਰਿਓ, ਇਹਦੇ ਨਾਲ ਆਪਣੇ ਗ੍ਰਾਈਂਡਰ ਖਰਾਬ ਹੋ ਸਕਦੇ ਆ। ਇਹਨੂੰ ਸਿਰਫ ਮੈਂ ਐਕਸਪੈਰੀਮੈਂਟ ਨੂੰ ਕਰਕੇ ਦੇਖਣਾ ਸੀ ਕਿ ਇਹ ਕੰਮ ਕਰਦਾ ਕਿ ਨਹੀਂ। ਇਹ ਪਾਸ ਹੋ ਚੁੱਕਿਆ, ਵੈਸੇ ਘਾਹ ਕੱਟਿਆ ਜਾਂਦਾ, ਪਰ ਪ੍ਰੋਬਲਮ ਉਹੀ ਹੈ ਕਿ ਗ੍ਰਾਈਂਡਰ ਖਰਾਬ ਹੋ ਸਕਦਾ। ਬਾਕੀ ਵੀਡੀਓ ਵਧੀਆ ਲੱਗੀ ਆ ਲਾਈਕ ਕਰ ਲਿਓ, ਬਾਕੀ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਹੁਣ ਆਪਾਂ ਕੱਲ ਨੂੰ ਮਿਲਦੇ ਆ ਇੱਕ ਨਵੇਂ ਜੁਗਾੜ ਨਾਲ।